ਦੇ ਭਾਵੇਂ ਰੱਖ ਲਓ ਇਹਨੂੰ, ਅਸੀਂ ਇਹਨੂੰ ਕਿਹੜੇ ਖੂਹ 'ਚ ਪਾਉਣਾ ਹੁਣ।
ਆ ਬਿਲਕੁਲ, ਸੱਤ ਸਾਲ ਹੁੰਦੇ, ਬੜਾ ਲੰਮਾ ਟਾਈਮ ਹੁੰਦਾ ਵਾ।
ਬੜਾ ਲੰਮਾ ਟਾਈਮ। ਮੈਂ ਕਿਹਾ ਇਹ ਗੱਲ ਵੀ ਆਂਦੇ ਐ ਮਾਂ ਨੇ ਆਹ ਗੱਲ ਕਹਿਤੀ। ਮੈਂ ਕਿਹਾ ਮੇਰੇ ਦੁਖੀ ਹੋ ਕੇ ਕਹਿਤੀ, ਮੈਂ ਰਾਜਸਥਾਨ 'ਚ ਖੜਨਾ, ਮੈਂ ਜੋ ਮਰਜ਼ੀ ਕਰੋ।
ਆਂਦਾ ਮੈਂ ਰਾਜਸਥਾਨ ਚ ਲੈ ਕੇ ਜਾਣਾ ਵਾ, ਮੈਂ ਤੁਹਾਡੇ ਵੱਲੋਂ ਭਾਵੇਂ ਵੇਚਦਾ, ਭਾਵੇਂ ਮੈਂ ਮਾਰਦਾ, ਜੋ ਮਰਜ਼ੀ ਕਰਾਂ, ਜਦੋਂ ਤੁਸੀਂ ਮੇਰੇ ਨਾਲ ਵਿਆਹ ਹੀ ਦਿੱਤਾ ਵਾ।
ਮਾਰ ਕੇ ਦਵਾਂਗੇ ਥੋੜੀ ਗੱਲ ਅੰਗਾ ਮਾਰਨ ਵਾਲੀ ਥੋੜੀ ਦਿੱਤੀ ਤੈਨੂੰ।
ਮਾਰਵਾ ਦਿੱਤੀ ਤੈਨੂੰ ਤਾਂ ਵੇਚਣ ਦਿੱਤੀ ਦੱਸ। ਇੱਕ ਇੱਕ ਕੁੜੀ
ਆਂਦਾ ਮੈਂ ਰਾਜਸਥਾਨ ਹੀ ਖੜਨਾ ਵਾ।
ਹੈਗਾ ਜੁੱਤੀਆਂ ਦਾ ਕੱਚਾ ਵਾ।
ਨਹੀਂ, ਇੱਕ ਇੱਕ ਭੇਡ ਬੱਕਰੀ ਹੈ ਭੈਣ ਚ ਵੇਚ ਦੇਣੀ ਦੱਸ ਹੈ।
ਹਾਂ।
ਰਾਤ ਦੀ ਕੁੜੀ ਨੇ ਕਿਤੇ ਰੋਟੀ ਨਹੀਂ ਖਾਧੀ, ਕਿਤੇ ਪਾਣੀ ਨਹੀਂ ਪੀਤਾ, ਨਾ ਕੁਛ।
ਇਹ ਹੁੰਦਾ ਹੀ ਹੈ ਭੈਣ, ਹੁੰਦਾ ਹੀ ਆ।
ਆਈ ਵੀ ਰਾਤੀ ਜਿੱਦਾਂ ਪਕਾਈਆਂ ਉਦਾਂ ਹੀ ਪਈਆਂ ਰਹੀਆਂ। ਕਹਿੰਦੀ ਜੇ ਮੈਨੂੰ ਰਾਜਸਥਾਨ ਖੜਨਾ ਮੰਮੀ। ਮੈਂ ਕਿਹਾ ਤੂੰ ਮੇਰੇ ਤੇ ਆ ਕਹਿ ਆਈ ਵੀ ਜਿੱਥੇ ਮਰਜ਼ੀ ਇਹਨੂੰ ਖਾੜ ਮਾਰ ਦੋ, ਰੱਖ ਲਓ।
ਹਾਂਜੀ, ਕਿੱਥੋਂ ਰਹਿਣ ਵਾਲੇ ਹੋ?
ਅੰਮ੍ਰਿਤਸਰ।
ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਇੱਕ ਮੁੰਡਾ ਸੀ, ਮੁੰਡੇ ਨੇ ਇੱਦਾਂ ਮੇਰੇ ਨਾਲ ਵਿਆਹ ਦੀ ਤਰੀਕ ਰੱਖੀ, ਵਿਆਹ ਦੀ ਤਰੀਕ ਤੋਂ ਅੱਜ ਮੁੱਕਰ ਗਿਆ।
ਕਿਹੜਾ ਮੁੰਡਾ?
ਤੇ ਗੁਰਪ੍ਰੀਤ ਸਿੰਘ।
ਕਿੱਦਾਂ ਤੁਹਾਡੇ ਨਾਲ ਇਹ ਬਣੀ ਦੀ?
ਉਹ ਚਰਚ 'ਚ ਆਉਂਦੇ ਸੀ, ਮੈਂ ਵੀ ਚਰਚ 'ਚ ਜਾਂਦੀ ਸੀ। ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਚੂੜੇ ਦਾ, ਅਤੇ ਇੱਦਾਂ ਹੀ ਆਉਂਦੇ ਸੀ ਅਤੇ ਮੈਂ ਵੀ ਜਾਂਦੀ ਹੁੰਦੀ ਸੀ। ਅਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤਾਂ ਉਹ ਕਹਿੰਦਾ, ਸਹੀ ਮੈਂ ਤੈਨੂੰ ਮੈਂ ਤੈਨੂੰ ਬਹੁਤ ਪਿਆਰ ਕਰਦਾ। ਅਤੇ ਮੈਂ ਕਿਹਾ, ਮੈਂ ਤੈਨੂੰ ਪਿਆਰ ਨਹੀਂ ਕਰਦੀ। ਅਤੇ ਇੱਦਾਂ ਮੇਰੇ ਪਿੱਛੇ ਆਉਣਾ, ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ, ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ ਅਤੇ ਮੈਨੂੰ ਗੁੱਸਾ ਚੜ੍ਹਨਾ। ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ, ਇਹਨੇ ਮੈਨੂੰ ਦੱਸਣ ਨਹੀਂ ਦੇਣਾ। ਇਹਨੇ ਕਹਿਣਾ, ਮੈਂ ਤੇਰੇ ਨਾਲ ਵਿਆਹ ਕਰਾਉਣਾ ਵਾ, ਤੂੰ ਮੇਰੇ ਨਾਲ ਮੇਰੇ ਨਾਲ ਗੱਲਬਾਤ ਕਰ ਇੱਦਾਂ। ਮੈਂ ਕਿਹਾ, ਨਹੀਂ, ਮੈਂ ਨਹੀਂ ਤੇਰੇ ਨਾਲ ਗੱਲਬਾਤ ਕਰਨੀ, ਤੂੰ ਮੈਂ ਮੈਂ ਮੈਨੂੰ ਤੇਰੇ 'ਤੇ ਯਕੀਨ ਨਹੀਂ ਆ। ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ 'ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਿ ਮੈਂ ਪੰਜਾਂ ਸਾਲਾਂ ਬਾਅਦ ਪੱਕਾ ਤੇਰੇ ਨਾਲ ਵਿਆਹ ਵਿਆਹ ਕਰਾਉਣਾ ਵਾ। ਅਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ। ਵਿੱਚ ਵਿਆਹ ਦੀ ਇਹ ਵਿਆਹ ਤੋਂ ਮੁੱਕਰ ਗਿਆ। ਅਤੇ ਜਦੋਂ ਇਹ ਵਿਆਹ ਤੋਂ ਮੁੱਕਰਿਆ ਤਾਂ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਮੈਂ ਪਹਿਲਾਂ ਮਾਰੀ ਚੱਲੀ ਸੀ, ਮੈਂ ਮਰਨ ਤੋਂ ਬਚੀ। ਮੈਂ ਫਿਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਅਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ। ਉੱਥੇ ਦਰਖਾਸਤ ਦੇ ਦਿੱਤੀ। ਪਹਿਲਾਂ ਤਿੰਨ ਚਾਰ ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ। ਘਰ ਦੇ ਵੀ ਕਹਿੰਦੇ ਅਸੀਂ ਬੇਦਖਲ ਕੀਤਾ। ਉੱਥੇ ਪੇਸ਼ ਨਹੀਂ ਜਦੋਂ ਹੋਇਆ, ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਾਉਣਾ ਚਾਹੁੰਦਾ। ਹਾਂਜੀ, ਵਿਆਹ ਦੀ ਤਰੀਕ ਵੀ ਰੱਖ ਲਈ, ਸਭ ਕੁਛ ਹੋ ਗਿਆ। ਅਤੇ ਬਾਅਦ ਵਿੱਚ ਤਿੰਨ ਮਹੀਨਿਆਂ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ ਤੀਹ ਤਰੀਕ ਨੂੰ ਹੀ, ਅਤੇ ਤੀਹ ਤਰੀਕ ਨੂੰ ਤਿੰਨ ਮਹੀਨੇ ਇਹਨੇ ਮੈਨੂੰ ਇੱਕ ਫੋਨ ਨਹੀਂ ਕੀਤਾ। ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ, ਕਿੱਦਾਂ ਜਾਂ ਕਿੱਥੇ ਆ ਜਾਂ ਕਿੱਦੇ ਨਹੀਂ, ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ, ਕਿੱਦਾਂ, ਕੁਛ ਵੀ ਨਹੀਂ ਕੀਤਾ ਨਾ ਦਿੱਤੀ ਜਾਵੇ।
ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ?
ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਦੀ। ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ।
ਕੀ ਲੱਗਦਾ ਸਰ, ਕੀ ਇਤਲਾਹ ਮਿਲੀ ਸੀ ਤੁਹਾਨੂੰ?
ਇਤਲਾਹ ਸਾਨੂੰ ਇੱਕ ਸੌ ਬਾਰਾਂ ਤੋਂ ਮਿਲੀ ਸੀ ਵੀ ਇੱਥੇ ਕੋਈ ਵਿਆਹ ਵੂਹ ਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ।
ਹਾਂਜੀ।
ਇੱਕ ਸੌ ਬਾਰਾਂ ਤੋਂ ਅਸੀਂ ਆਏ ਹਾਂ, ਇੱਥੇ ਆ ਕੇ ਅਸੀਂ ਪਤਾ ਕੀਤਾ ਵੀ ਕੁੜੀ ਨੇ ਚੂੜਾ ਪਾਇਆ ਹੋਇਆ ਸੀ, ਠੀਕ ਹੈ, ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਿਆ ਉੱਥੇ।
ਤੇ ਅਸੀਂ ਹੁਣ ਆਏ ਆ ਇੱਕ ਸੌ ਬਾਰਾਂ ਤੇ, ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਵੋਮੈਨ ਸੈੱਲ 'ਚ ਚੱਲ ਰਹੀ ਆ, ਬਾਕੀ ਡੀਲ ਉਹੀ ਕਰਨਗੇ। ਹੁਣ ਜੋ ਕਿ ਬਣਦੀ ਕਾਰਵਾਈ ਹੈ ਕਹਿੰਦੇ ਕਰ ਦਿਓ।
ਤੁਹਾਡੀ ਗੱਲ ਹੋਈ ਕੋਈ ਪਰਿਵਾਰ, ਦੂਜੇ ਪਰਿਵਾਰ ਮੁੰਡਿਆਂ ਨਾਲ?
ਨਹੀਂ, ਸਾਡੀ ਨਹੀਂ ਉਹਨਾਂ ਨਾਲ ਕੋਈ ਗੱਲ ਹੋਈ।
ਵੀ ਇਸ ਬਾਰੇ ਦੱਸਿਆ ਹੁਣ ਅਫਸਰਾਂ ਨੂੰ ਤੇ ਨੌਲੇਜ ਧਿਆਨ ਲਿਆ ਤਾ?
ਨਾ- ਨਿਆਲ ਤਾਂ ਨੌਲੇਜ ਚ ਲਿਆਤਾ, ਮੈਂ ਰੀਡਰ ਸਾਹਿਬ ਦੇ ਨੌਲੇਜ ਚ ਲਿਆਤਾ ਤੇ ਐਸਐਚਓ ਦੇ ਨੌਲੇਜ ਚ ਲਿਆਤਾ, ਠੀਕ ਹੈ। ਇਹ ਇਹ ਵੋਮੈਨ ਸੈੱਲ ਦਾ ਮਸਲਾ ਉਹ ਉਹੀ ਕਰਨਗੇ ਹਾਲੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੌਕੇ ਤੇ ਆਉਣਾ ਹੀ, ਅਸੀਂ ਮੌਕੇ ਤੇ ਕਰਕੇ ਵਿਜ਼ਿਟ ਕਰ ਲਈਏ।
ਕੀ ਲੱਗਦਾ ਕੀ ਲੱਗਦਾ ਕੁੜੀ ਨੂੰ ਇਨਸਾਫ਼ ਮਿਲੂਗਾ?
ਮਿਲਣਾ ਚਾਹੀਦਾ, ਮਿਲੂਗਾ, ਜ਼ਰੂਰ ਮਿਲੂਗਾ, ਨਾਲ ਹੀ ਕਾਹਦੀ ਗੱਲ ਹੈ।